ਲੱਭ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਸੱਭ ਤੋਂ ਮਹਾਨ ਯੋਧੇ ਦਾ ਕਿਲ੍ਹਾ। ਕਿਲ੍ਹੇ ਤੱਕ ਪਹੁੰਚਣ ਵਾਲੇ ਨੂੰ ਕਿਉਂ ਦਿਸਦੀ ਹੈ ਮੌਤ?
ਅੱਛਾ, ਇਹ ਸਾਰਾ ਨਦੀ ਤੋਂ ਪਾਣੀ ਆਉਂਦਾ ਜਿਹੜਾ ਤੁਸੀਂ ਪੀਂਦੇ ਆ ਤੁਸੀਂ, ਹੈ ਨਾ? ਤੇ ਇਹ ਨੈਚੁਰਲ ਪਾਣੀ ਮਤਲਬ ਆ ਰਿਹਾ, ਉੱਪਰੋਂ ਕਿਤੇ ਆ ਰਿਹਾ?
ਕਿਲ੍ਹੇ ਨੂੰ ਜਾਣ ਵਾਲਾ ਰਸਤਾ ਦੇਖ ਹਰ ਕੋਈ ਸੋਚੀ ਪੈ ਜਾਏਗਾ ਕਿ ਪੰਜਾਬ ਤੋਂ 50 ਕਿਲੋਮੀਟਰ ਦੂਰ ਇਸ ਤਰ੍ਹਾਂ ਦਾ ਰਸਤਾ ਹੋ ਸਕਦਾ ਆ। ਹੁਣ ਤੁਹਾਨੂੰ ਕਿਲ੍ਹੇ ਦੇ ਆਲੇ ਦੁਆਲੇ ਘੁੰਮ ਫਿਰ ਕੇ ਸਾਰਾ ਕਿਲ੍ਹਾ ਦਿਖਾ ਦਈਏ। ਕਾਫੀ ਵੱਡੇ ਏਰੀਏ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ ਆ। ਆਲੇ ਦੁਆਲੇ ਦਾ ਦ੍ਰਿਸ਼ ਤਾਂ ਸਵਰਗ ਹੀ ਆ, ਤੁਸੀਂ ਦੇਖ ਸਕਦੇ ਆ। ਜੇ ਕਿਸੇ ਦਾ ਪੈਰ ਫਿਸਲਿਆ ਨਹੀਂ ਤਾਂ ਤੁਸੀਂ ਦੇਖ ਲਓ ਕੀ ਬਣੇਗਾ ਉਹਦਾ। ਇਹਨਾਂ ਪੌੜੀਆਂ ਉੱਤੇ ਚੜ੍ਹ ਕੇ ਅਸੀਂ ਕਿਲ੍ਹੇ ਦੇ ਅੰਦਰ ਤੱਕ ਜਾਣਾ ਆ। ਇੱਥੋਂ ਆਲੇ ਦੁਆਲੇ ਦਾ ਦ੍ਰਿਸ਼ ਦੇਖ ਕੇ ਹਰ ਕੋਈ ਸੋਚੀ ਪੈ ਜਾਏਗਾ ਕਿੰਨੀ ਸੋਹਣੀ ਜਗ੍ਹਾ ਤੇ ਇਹ ਕਿਲ੍ਹਾ ਬਣਾਇਆ ਸੀਗਾ।
PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ ਹਿਮਾਚਲ ਦੀ ਨਵੀਂ ਲੋਕੇਸ਼ਨ ਤੇ ਲੈ ਕੇ ਜਾ ਰਹੇ ਹਾਂ। ਜਿੱਦਾਂ ਸਾਰੇ ਤੁਸੀਂ ਜਾਣਦੇ ਆ ਕਿ ਸਾਨੂੰ ਸੋਲਨ ਆਏ ਨੂੰ ਕਾਫੀ ਦਿਨ ਹੋ ਗਏ ਆ। ਅੱਜ ਅਸੀਂ ਤੁਹਾਨੂੰ ਪਰਵਾਣੂ ਰੋਡ ਤੇ ਬੰਸਰ ਪਿੰਡ ਆ, ਜਿਹਦੇ ਜੰਗਲਾਂ ਦੀ ਪਹਾੜੀ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਲੁਕਿਆ ਹੋਇਆ ਕਿਲ੍ਹਾ ਆ, ਜਿੱਥੇ ਪਹੁੰਚਣਾ ਮੌਤ ਦਾ ਘਰ ਆ। ਇਸ ਕਿਲ੍ਹੇ ਤੱਕ ਕੋਈ ਰਸਤਾ ਨਹੀਂ ਜਾਂਦਾ, ਜੋ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ। ਇਹ ਕਿਲ੍ਹਾ ਅੱਜ ਤੱਕ ਸਾਡੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਸੀਗਾ। ਇਸ ਕਿਲ੍ਹੇ ਵਿੱਚ 1706 ਤੋਂ ਲੈ ਕੇ 1716 ਤੱਕ ਬਾਬਾ ਬੰਦਾ ਸਿੰਘ ਬਹਾਦਰ ਜੀ ਰਣਨੀਤੀਆਂ ਤਿਆਰ ਕਰਦੇ ਰਹੇ। ਕਹਿੰਦੇ ਉਸ ਸਮੇਂ ਇੱਥੋਂ ਲਾਹੌਰ ਨੂੰ ਵੀ ਰਸਤਾ ਜਾਂਦਾ ਸੀਗਾ। ਇਸ ਕਿਲ੍ਹੇ ਤੱਕ ਅਸੀਂ ਤੁਹਾਨੂੰ ਪਹੁੰਚ ਕੇ ਦਿਖਾਲਣਾ ਆ ਕਿ ਕਾਫੀ ਔਖਾ ਆ। ਤੁਸੀਂ ਖੁਦ ਦੇਖੋਗੇ, ਹੈਰਾਨ ਹੋ ਜਾਓਗੇ ਕਿ ਵਾਕਿਆ ਹੀ ਕਿਲ੍ਹਾ ਇਹ ਬਹੁਤ ਜ਼ਿਆਦਾ ਹਾਈਟ ਦੇ ਉੱਤੇ ਆ। ਚਲੋ ਹੁਣ ਚੱਲਦੇ ਆ, ਰਸਤੇ ਦੇ ਤੁਹਾਨੂੰ ਸੋਹਣੇ ਸੋਹਣੇ ਦ੍ਰਿਸ਼ ਅਸੀਂ ਦਿਖਾਲਦੇ ਜਾਣਾ ਆ।
ਕਿਲ੍ਹੇ ਨੂੰ ਜਾਣ ਵਾਲਾ ਰਸਤਾ ਦੇਖ ਹਰ ਕੋਈ ਸੋਚੀ ਪੈ ਜਾਏਗਾ ਕਿ ਪੰਜਾਬ ਤੋਂ 50 ਕਿਲੋਮੀਟਰ ਦੂਰ ਇਸ ਤਰ੍ਹਾਂ ਦਾ ਰਸਤਾ ਹੋ ਸਕਦਾ ਆ। ਆਲੇ ਦੁਆਲੇ ਤੇ ਦੂਰ ਦੂਰ ਦੇ ਪਹਾੜ ਸਵਰਗ ਹੀ ਨਜ਼ਰ ਆਉਂਦੇ ਆ। ਪੂਰੇ ਰਸਤੇ ਦੇ ਵਿੱਚ ਤੁਹਾਡਾ ਮਨ ਲੱਗੇਗਾ, ਰਸਤਾ ਕਦੋਂ ਖਤਮ ਹੋ ਗਿਆ ਪਤਾ ਹੀ ਨਹੀਂ ਲੱਗੇਗਾ, ਇਸ ਤਰ੍ਹਾਂ ਦਾ ਇਹ ਰਸਤਾ ਆ। ਠੰਡਾ ਮੌਸਮ ਆ, ਜਦ ਕਿ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਇਸ ਵੇਲੇ ਕਿੰਨੀ ਗਰਮੀ ਪੈ ਰਹੀ ਆ। ਇੱਥੇ ਮੌਸਮ ਦਾ ਬਹੁਤ ਜ਼ਿਆਦਾ ਟੈਂਪਰੇਚਰ ਘਟਿਆ ਹੋਇਆ ਆ। ਠੰਡੀ ਠੰਡੀ ਹਵਾ ਚੱਲ ਰਹੀ ਆ, ਜਿਹੜੀ ਹਰ ਕਿਸੇ ਨੂੰ ਸਕੂਨ ਦੇਵੇਗੀ।
ਅਸੀਂ ਬੰਸਰ ਪਿੰਡ ਦੇ ਬਿਲਕੁਲ ਕੋਲ ਪਹੁੰਚ ਗਏ ਆ। ਜਾ ਕੇ ਕਰਦੇ ਆ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ, ਜਾਣਦੇ ਆ ਕਿ ਇੱਥੇ ਆਪਣਾ ਜੀਵਨ ਕਿਸ ਤਰ੍ਹਾਂ ਦਾ ਬਤੀਤ ਕਰਦੇ ਆ, ਕਿਆ ਰੋਜ਼ਗਾਰ ਆ।
ਅੱਛਾ, ਇਹ ਸਾਰਾ ਨਦੀ ਤੋਂ ਪਾਣੀ ਆਉਂਦਾ ਜਿਹੜਾ ਤੁਸੀਂ ਪੀਂਦੇ ਆ ਤੁਸੀਂ, ਹੈ ਨਾ?
ਹਾਂਜੀ। ਹਾਂਜੀ।
ਤੇ ਇਹ ਨੈਚੁਰਲ ਪਾਣੀ ਮਤਲਬ ਆ ਰਿਹਾ, ਉੱਪਰੋਂ ਕਿਤੇ ਆ ਰਿਹਾ ਜਾਂ ਨਦੀ ਦਾ ਪਾਣੀ?
डेली नहीं आएगा, 3-4 दिन में आएगा।
ਅੱਛਾ, 3-4 ਦਿਨ।
चश्मे वाला पानी नहीं है यहाँ का।
चश्मे तो यहाँ बहुत कम मिलेंगे आपको। चश्मे जो मिलेंगे वो नीचे नीचे गांव में ना, वहाँ मिलेंगे नीचे नीचे।
ਲੇਕਿਨ ਪਾਣੀ ਤਾਂ ਵੀ ਬਹੁਤ ਸਵਾਦ ਹੈ ਜੀ, ਮਿੱਠਾ ਪਾਣੀ ਹੈ।
ये तो इस पाइप में आता है।
ਅੱਛਾ, ਇਹ ਪਾਈਪ में आता है। आप यही यही पीते हो, हैं?
हाँ जी, यही यूज करते हैं।
ਠੀਕ ਹੈ। ਮੌਸਮ ਮਤਲਬ ਵਧੀਆ ਰਹਿੰਦਾ ਇੱਥੇ ਨਾ ਜੀ?
हाँ, मौसम बढ़िया
ਹਨਾ? ਜਿੱਦਾਂ ਹੁਣ ਗਰਮੀ ਹੈ ਸਾਡੇ ਪੰਜਾਬ ਵਿੱਚ ਤਾਂ ਬਹੁਤ ਜ਼ਿਆਦਾ।
हाँ, नीचे तो बहुत गर्मी है ना, इधर नहीं होती
नहीं, इधर गर्मी में जैसे हवा चली हुई,
ਕਾਫੀ ਵਧੀਆ ਮੌਸਮ ਹੈ
हाँ जी, बढ़िया।
हवा रहती बढ़िया।
ਤੇ ਜ਼ਿਆਦਾਤਰ ਇੱਧਰ ਰੋਜ਼ਗਾਰ ਵਗੈਰਾ ਕੀ ਹੈ ਜੀ?
रोजगार तो इधर ही है, जैसे परमाणु कंपनियों में चल जाते बच्चे ज्यादातर, जैसे परमाणु में है कंपनी है, उधर ही चल जाते बच्चे। बाकी इधर तो गांव में तो मतलब जो लोकल लोग हैं, दिहाड़ी दुड़ी लगा लेंगे, लगा के अपना काम
खेती
कुछ खेती बाड़ी कर लेते हैं, जैसे अब बरसात पड़ेगी।
कर लेंगे, कुछ खेती बाड़ी कर लेते हैं।
अच्छा, खेती में क्या क्या होता है यहाँ पे?
जैसे टमाटर और गए, शिमला वगैरह लगा लेते लोग, मक्की लेते।
टमाटर, शिमला मिर्च हो गई, अदरक लगा लिया, अरबी लगा ली, मक्की लगा ली, ये चीजें हो।
ये घर घर के लिए होता है या बाहर भी देते हो मंडी वगैरह में?
हाँ जी, मंडी में भी बेचते।
मंडी में भी बेचते हैं, जिनकी ज्यादा फैमिली है, फैमिली के मेंबर जैसे 8-10 मेंबर हो गए तो वो कर लेते हैं, इतना निकाल लेते हैं, 3-3 लाख तक भी पहुंचा देते हैं टमाटर। टमाटर ये शिमला मिर्च का रेट और टमाटर का ठीक।
मतलब काफी है खेती इसकी, है ना?
हाँ, मतलब है। परले गांव हमारे ऐसे जिनमें मतलब पानी भी है वहाँ, तो मतलब उनके लिए तो ये सहूलियत है भी, अपना पानी है तो उसको जब मर्जी यूज कर सकते हैं अपना।
अच्छा, पानी।
अब जो स्कीम वाला है ये तो पीने के लिए ही मतलब यूज है और कम ही आता है फिर, इतना ज्यादा खुला पानी नहीं है।
कम ही ਠੀਕ ਹੈ। ਅਸੀਂ ਬੰਸਰ ਪਿੰਡ ਦੇ ਜੰਗਲਾਂ ਦੇ ਵਿੱਚ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਕਾਫੀ ਉੱਚੀ ਪਹਾੜੀ ਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਕਿਲਾ ਜਿਹੜਾ ਆ ਬਣਿਆ ਹੋਇਆ ਆ। ਮੋਟਰਸਾਈਕਲ ਅਸੀਂ ਇੱਥੇ ਲਾਤਾ, ਹੁਣ ਸਾਨੂੰ ਪੈਦਲ ਚੱਲ ਕੇ ਇਸ ਪਹਾੜੀ ਉੱਪਰ ਚੜ੍ਹਨਾ ਪੈਣਾ ਆ। ਬਿਲਕੁਲ ਸਿੱਧੀ ਚੜ੍ਹਾਈ ਆ, ਕੋਈ ਰਸਤਾ ਨਹੀਂ ਹੈਗਾ, ਰਸਤਾ ਵੀ ਸਾਨੂੰ ਬਣਾਉਂਦੇ ਜਾਣਾ ਪੈਣਾ ਆ। ਚਲੋ ਆਓ ਚੱਲਦੇ ਆ। ਆਹ ਰਸਤਾ ਆ, ਤੁਸੀਂ ਦੇਖ ਸਕਦੇ ਆ, ਫੜ ਫੜ ਕੇ ਸਾਨੂੰ ਪਹਾੜੀ ਉੱਪਰ ਚੜ੍ਹਨਾ ਪੈਣਾ ਆ। ਬਹੁਤ ਔਖਾ ਆ, ਚੜ੍ਹਾਈ ਵੀ ਬਿਲਕੁਲ ਤਿੱਖੀ ਆ, ਜਿੱਥੇ ਚੜ੍ਹਨਾ ਬਹੁਤ ਜ਼ਿਆਦਾ ਔਖਾ ਹੋ ਸਕਦਾ ਆ।
ਇਸ ਕਿਲ੍ਹੇ ਨੂੰ ਕੋਈ ਵੀ ਰਸਤਾ ਨਹੀਂ ਬਣਿਆ ਅੱਜ ਤੱਕ। ਜੋ ਤੁਸੀਂ ਦੇਖ ਰਹੇ ਆ, ਇਹ ਵੀ ਪਾਣੀ ਥੱਲੇ ਆਉਣ ਵਾਸਤੇ ਆ ਕਿ ਜਦੋਂ ਵੀ ਬਰਸਾਤਾਂ ਆਉਂਦੀਆਂ ਆ, ਇਹਦੇ ਰਾਹੀਂ ਪਾਣੀ ਥੱਲੇ ਜਾਂਦਾ ਆ। ਪੈਰ ਸਾਡੇ ਫਿਸਲਦੇ ਪਏ ਆ, ਕਿਉਂਕਿ ਜਿਹੜੇ ਚੀਲ ਦੇ ਦਰਖਤਾਂ ਦਾ ਆ ਜਿਹੜਾ ਘਾਹ ਆ ਤੇ ਇਹਦੇ ਉੱਤੇ ਪੈਰ ਨਹੀਂ ਟਿਕਦਾ। ਤੇ ਬਿਲਕੁਲ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਿੱਧੀ ਤਿੱਖੀ ਚੜ੍ਹਾਈ ਹੋਣ ਕਰਕੇ ਕਾਫੀ ਮੁਸ਼ਕਲ ਆ ਰਹੀ ਆ ਚੜ੍ਹਨ ਦੇ ਵਿੱਚ। ਇੱਕ ਲੰਬਾ ਟਰੈਕ ਕਰਨ ਤੋਂ ਬਾਅਦ ਅਸੀਂ ਕਿਲ੍ਹੇ ਦੇ ਕਾਫੀ ਲਾਗੇ ਆ ਗਏ ਆ। ਤੁਸੀਂ ਦੂਰੋਂ ਦੇਖ ਸਕਦੇ ਆ ਕਿਲ੍ਹੇ ਦਾ ਦ੍ਰਿਸ਼। ਲਗਭਗ 1 ਕਿਲੋਮੀਟਰ ਰਹਿ ਗਿਆ ਆ, ਹੈ ਕਾਫੀ ਹਾਈਟ ਤੇ ਆ, ਇੱਥੋਂ ਲੱਗਦਾ ਪਿਆ ਜਿੱਦਾਂ ਲਾਗੇ ਆ। ਅਸੀਂ ਮੌਤ ਨਾਲ ਲੜਦੇ ਲੜਦੇ ਕਿਲ੍ਹੇ ਤੱਕ ਪਹੁੰਚ ਹੀ ਗਏ ਆ। ਤੁਸੀਂ ਮੰਨਣਾ, ਇੰਨੀ ਤਿੱਖੀ ਚੜ੍ਹਾਈ ਸੀ, ਇੱਕ ਮੌਤ ਦਾ ਘਰ ਹੀ ਸੀਗਾ। ਕਈ ਵਾਰ ਅਸੀਂ ਹਾਰ ਮੰਨੀ ਤੇ ਫਿਰ ਵੀ ਪਰਮਾਤਮਾ ਵੱਲੋਂ ਅਸੀਂ ਕਿਲ੍ਹੇ ਤੱਕ ਪਹੁੰਚ ਗਏ ਆ, ਕਿਉਂਕਿ ਅਸੀਂ ਬੈਕ ਸਾਈਡ ਦਾ ਰਸਤਾ ਚੁਣਿਆ ਸੀਗਾ। ਜਿਹੜਾ ਇਹਦਾ ਫਰੰਟ ਦਾ ਰਸਤਾ ਆ ਤੇ ਕਹਿੰਦੇ ਉਹ ਖਤਮ ਹੋ ਗਿਆ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਾਰਿਸ਼ਾਂ ਵਗੈਰਾ ਬਹੁਤ ਹੋਈਆਂ ਪਿਛਲੇ ਸਾਲ। ਤੇ ਹੁਣ ਇਸ ਵੇਲੇ ਤੁਸੀਂ ਦੇਖ ਲਓ ਕਿੰਨੀ ਹਾਈਟ ਤੇ ਅਸੀਂ ਕਿਲ੍ਹੇ ਤੱਕ ਪਹੁੰਚ ਚੁੱਕੇ ਆ। ਇਹ ਕਿਲ੍ਹੇ ਦੀ ਬੈਕ ਸਾਈਡ ਆ।
ਸਾਰਾ ਕਿਲ੍ਹਾ ਚੂਨਾ ਤੇ ਪੱਥਰ ਦੇ ਨਾਲ ਮਿਲਾ ਕੇ ਬਣਾਇਆ ਗਿਆ ਆ। ਆਲੇ ਦੁਆਲੇ ਦਾ ਇੱਕ ਵਾਰ ਦ੍ਰਿਸ਼ ਦੇਖ ਲਓ, ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਨਜ਼ਰ ਆ ਰਹੀਆਂ ਆਲੇ ਦੁਆਲੇ, ਜਿਹੜੀਆਂ ਹਰ ਕਿਸੇ ਨੂੰ ਵਧੀਆ ਲੱਗਣਗੀਆਂ। ਰਸਤੇ ਦੇ ਵਿੱਚ ਅਸੀਂ ਬਹੁਤ ਵਾਰ ਫਿਸਲੇ, ਬਾਰ-ਬਾਰ ਬਚੇ ਅਸੀਂ। ਕਾਫੀ ਵਧੀਆ ਲੱਗਾ ਸਾਨੂੰ ਕਿਲ੍ਹੇ ਤੱਕ ਪਹੁੰਚ ਕੇ। ਹੁਣ ਤੱਕ ਦਾ ਸਭ ਤੋਂ ਖਤਰਨਾਕ ਸਾਡਾ ਇਹ ਟਰੈਕ ਸੀਗਾ। ਜਿੰਨੇ ਵੀ ਕਿਲ੍ਹੇ ਅੱਜ ਤੱਕ ਅਸੀਂ ਲੁਕੇ ਹੋਏ ਕਵਰ ਕੀਤੇ, ਇਹ ਬਿਲਕੁਲ ਅਲੱਗ ਸੀ, ਜਿਹਨੂੰ ਕੋਈ ਰਸਤਾ ਨਹੀਂ ਬਣਿਆ ਹੋਇਆ। ਸਭ ਤੋਂ ਜੋ ਮੇਨ ਆ ਕਿ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਦਾ ਇਹ ਕਿਲ੍ਹਾ ਆ, ਜਿਹੜਾ ਅੱਜ ਤੱਕ ਲੁਕਿਆ ਰਿਹਾ ਆ, ਜੋ ਅਸੀਂ ਤੁਹਾਨੂੰ ਦਿਖਾ ਰਹੇ ਆ। ਆਹ ਫਿਰਨੀ ਆ ਜਿਹੜੀ ਘੁੰਮ ਕੇ ਕਿਲ੍ਹੇ ਤੱਕ ਜਾਊਗੀ। ਹੁਣ ਤੁਹਾਨੂੰ ਕਿਲ੍ਹੇ ਦੇ ਆਲੇ ਦੁਆਲੇ ਘੁੰਮ ਫਿਰ ਕੇ ਸਾਰਾ ਕਿਲ੍ਹਾ ਦਿਖਾ ਦਈਏ। ਕਾਫੀ ਵੱਡੇ ਏਰੀਏ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ ਆ। ਆਲੇ ਦੁਆਲੇ ਦਾ ਦ੍ਰਿਸ਼ ਤਾਂ ਸਵਰਗ ਹੀ ਆ, ਤੁਸੀਂ ਦੇਖ ਸਕਦੇ ਆ। ਦੂਰ ਦੂਰ ਤੱਕ ਕੋਈ ਇੰਦਾ ਨਹੀਂ, ਕੋਈ ਪਰਿੰਦਾ ਨਹੀਂ, ਸ਼ਾਂਤੀ ਸ਼ਾਂਤੀ ਆ, ਜੋ ਅਸੀਂ ਭਾਲਣ ਵਾਸਤੇ ਦੂਰ ਦੂਰ ਜਾਂਦੇ ਆ। ਹਰ ਕਿਸੇ ਨੂੰ ਇੱਥੇ ਆ ਕੇ ਸਕੂਨ ਮਿਲੇਗਾ। ਕਿਆ ਡਿਜ਼ਾਈਨਿੰਗ ਆ ਕਿਲ੍ਹੇ ਦੀ, ਤੁਸੀਂ ਦੇਖ ਲਓ। ਇੱਥੇ ਤੱਕ ਪਹੁੰਚਣਾ, ਜਿੱਦਾਂ ਮੈਂ ਬਾਰ-ਬਾਰ ਕਹਿ ਰਿਹਾ ਆ, ਬਹੁਤ ਜ਼ਿਆਦਾ ਖਤਰਨਾਕ ਆ, ਮੌਤ ਦਾ ਘਰ ਹੀ ਆ। ਹੁਣ ਤੁਸੀਂ ਖੁਦ ਦੇਖ ਸਕਦੇ ਆ, ਅਸੀਂ ਦੂਸਰੇ ਪਾਸੇ ਆਏ ਆ, ਕਿੰਨੀ ਤਿੱਖੀ ਉਤਰਾਈ ਆ। ਜੇ ਕਿਸੇ ਦਾ ਪੈਰ ਫਿਸਲਿਆ ਨਹੀਂ ਤਾਂ ਤੁਸੀਂ ਦੇਖ ਲਓ ਕੀ ਬਣੇਗਾ ਉਹਦਾ। ਦੂਰ ਦੂਰ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਸਾਨੂੰ ਪੁੱਛੋ ਅਸੀਂ ਕਿੱਦਾਂ ਪਹੁੰਚੇ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਅਸੀਂ ਕਈ ਵਾਰ ਹਾਰ ਮੰਨੀ ਕਿ ਸ਼ਾਇਦ ਨਾ ਪਹੁੰਚਿਆ ਜਾਵੇ, ਕਿਉਂਕਿ ਸਾਨੂੰ ਰਸਤੇ ਦੇ ਵਿੱਚ ਵੀ ਕਿਸੇ ਨੇ ਦੱਸਿਆ ਸੀ, ਪਿੰਡ ਵਾਲੇ ਨੇ, ਕਿ ਪਿੱਛੇ ਮੀਂਹ ਪੈਣ ਦੇ ਨਾਲ ਰਸਤੇ ਸਾਰੇ ਖਤਮ ਹੋ ਗਏ ਆ, ਬਹੁਤ ਜ਼ਿਆਦਾ ਰਿਸਕ ਆ, ਤੁਸੀਂ ਨਾ ਜਾਓ ਕਿਲ੍ਹੇ ਤੱਕ। ਫਿਰ ਵੀ ਅਸੀਂ ਸੋਚਿਆ ਕਿ ਇੰਨੀ ਦੂਰ ਅਸੀਂ ਆਏ ਆ ਪੰਜਾਬ ਤੋਂ, ਤਾਂ ਅਸੀਂ ਕਰਕੇ ਜਾਣਾ ਕਵਰ। ਪ੍ਰਮਾਤਮਾ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਇੱਥੇ ਤੱਕ ਪਹੁੰਚ ਸਕੇ ਆ। ਹੁਣ ਅਸੀਂ ਬਿਲਕੁਲ ਫਰੰਟ ਤੇ ਤੁਹਾਨੂੰ ਲੈ ਕੇ ਜਾ ਰਹੇ ਆ ਕਿਲ੍ਹੇ ਦੇ, ਜਿਹੜਾ ਗੇਟ ਆ, ਤੇ ਇਹ ਵੀ ਪੈਰ ਦੇ ਦੇ ਰੱਖਣਾ ਪੈਣਾ ਆ, ਕਿਉਂਕਿ ਥੱਲੇ ਸਿੱਧੀ ਤਿੱਖੀ ਉਤਰਾਈ ਆ। ਹੁਣ ਪਗਡੰਡੀ ਟਾਈਪ ਰਸਤਾ ਹੋ ਗਿਆ ਆ। ਆਹ ਫਿਰਨੀ ਆ ਜਿਹੜੀ ਘੁੰਮਦੀ ਆ ਕਿਲ੍ਹੇ ਦੇ ਆਲੇ ਦੁਆਲੇ। ਇਸ ਕਿਲ੍ਹੇ ਦਾ ਡਿਜ਼ਾਈਨ ਦੇਖ ਕੇ ਪਤਾ ਚੱਲਦਾ ਆ ਕਿੰਨੀ ਰਣਨੀਤੀ ਨਾਲ ਇਹ ਕਿਲ੍ਹਾ ਤਿਆਰ ਕੀਤਾ ਗਿਆ ਸੀਗਾ।
ਸਾਰਾ ਪੱਥਰ ਲਗਾਇਆ ਗਿਆ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆ, ਪੱਥਰ ਤੇ ਚੂਨੇ ਤੋਂ ਇਹ ਕਿਲ੍ਹਾ ਤਿਆਰ ਕੀਤਾ ਗਿਆ ਆ, ਜਿਹੜਾ ਅੱਜ ਵੀ ਪੂਰਾ ਮਜ਼ਬੂਤ ਖੜਾ ਆ। ਤੇ ਇੱਕ ਆ ਤੁਸੀਂ ਦੇਖ ਲਓ ਵੱਡਾ ਸਾਰਾ ਸ਼ਰਾਖ ਆ। ਇਹ ਜਿੱਦਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਉਸ ਵੇਲੇ ਦੂਰਬੀਨ ਨਾਲ ਜਾਂ ਫਿਰ ਬੰਦੂਕਾਂ ਦਾਗਣ ਵਾਸਤੇ ਇਸ ਤਰ੍ਹਾਂ ਦੇ ਸ਼ਰਾਖ ਹੁੰਦੇ ਸੀ ਕਿਲ੍ਹਿਆਂ ਦੇ ਵਿੱਚ। ਕਿਲ੍ਹਾ ਦੇਖ ਕੇ ਇਸ ਤਰ੍ਹਾਂ ਲੱਗਦਾ ਪਿਆ ਆ ਪਤਾ ਨਹੀਂ ਕਿੰਨੇ ਟਾਈਮ ਤੋਂ ਇੱਥੇ ਕੋਈ ਆਇਆ ਨਹੀਂ ਹੋਏਗਾ। ਬਹੁਤ ਤੇਜ਼ ਹਵਾ ਚੱਲਦੀ ਪਈ ਆ, ਜਿੱਦਾਂ ਤੂਫਾਨ ਹੀ ਹੁੰਦਾ ਆ, ਕਿਉਂਕਿ ਕਿਲ੍ਹਾ ਕਾਫੀ ਹਾਈਟ ਤੇ ਹੋਣ ਕਰਕੇ ਜਦੋਂ ਅਸੀਂ ਬਾਹਰਲੇ ਪਾਸੇ ਖੜਦੇ ਆ ਤਾਂ ਹਵਾ ਸਾਨੂੰ ਖਿੱਚਦੀ ਆ। ਇਹ ਵੀ ਇੱਕ ਡਰ ਬਣਿਆ ਹੋਇਆ ਆ, ਕਿਉਂਕਿ ਕਾਫੀ ਤੇਜ਼ ਹਵਾ ਆ। ਤੁਸੀਂ ਸਾਰੇ ਜਾਣਦੇ ਆ, ਜਦੋਂ ਅਸੀਂ ਕਿਸੇ ਬਹੁਤ ਜ਼ਿਆਦਾ ਹਾਈਟ ਤੇ ਹੁੰਨੇ ਆ ਤਾਂ ਹਵਾ ਦਾ ਕਾਫੀ ਪ੍ਰਭਾਵ ਪੈਂਦਾ ਆ। ਹੁਣ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਆ, ਅੱਜ ਤੱਕ ਜਿੰਨੇ ਵੀ ਅਸੀਂ ਕਿਲ੍ਹੇ ਦੇਖੇ ਤੇ ਉਹਨਾਂ ਦੇ ਜਿਹੜਾ ਗੇਟ ਹੁੰਦਾ ਆ ਕਿਲ੍ਹੇ ਦਾ ਫਰੰਟ, ਉਹ ਥੱਲੇ ਹੀ ਹੁੰਦਾ ਆ, ਲੇਕਿਨ ਇਹਦਾ ਜਿਹੜਾ ਗੇਟ ਆ ਮੇਨ, ਤੁਸੀਂ ਦੇਖ ਲਓ ਪਹਿਲਾਂ ਪੌੜੀਆਂ ਜਾਂਦੀਆਂ ਪਈਆਂ ਉੱਪਰ ਨੂੰ। ਇਹਨਾਂ ਪੌੜੀਆਂ ਉੱਤੇ ਚੜ੍ਹ ਕੇ ਅਸੀਂ ਕਿਲ੍ਹੇ ਦੇ ਅੰਦਰ ਤੱਕ ਜਾਣਾ ਆ। ਇੱਥੋਂ ਆਲੇ ਦੁਆਲੇ ਦਾ ਦ੍ਰਿਸ਼ ਦੇਖ ਕੇ ਹਰ ਕੋਈ ਸੋਚੀ ਪੈ ਜਾਏਗਾ ਕਿੰਨੀ ਸੋਹਣੀ ਜਗ੍ਹਾ ਤੇ ਇਹ ਕਿਲ੍ਹਾ ਬਣਾਇਆ ਸੀਗਾ। ਹੁਣ ਤੁਸੀਂ ਦੇਖ ਸਕਦੇ ਆ ਇੱਕ ਤਰ੍ਹਾਂ ਇਹ ਫਰੰਟ ਦੀਵਾਰ ਸੀਗਾ ਕਿਲ੍ਹੇ ਦਾ। ਇਹ ਜਿਹੜਾ ਜੋ ਸਾਨੂੰ ਸੁਣਨ ਨੂੰ ਮਿਲਿਆ ਕਿ ਸਾਰੇ ਕਹਿਣਗੇ ਕਿ ਇਸ ਦਾ ਜਿਹੜਾ ਗੇਟ ਆ ਬਹੁਤ ਜ਼ਿਆਦਾ ਛੋਟਾ ਹੋਵੇਗਾ। ਇਹਦਾ ਮੇਨ ਕਾਰਨ ਜੋ ਇਹ ਸੀਗਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਗੁਪਤ ਰਣਨੀਤੀਆਂ ਜਿਹੜੀਆਂ ਉਹ ਕਰਦੇ ਸੀਗੇ, ਜਿਹਦੇ ਕਰਕੇ ਇੱਕ ਤਰ੍ਹਾਂ ਇਹ ਕਿਲ੍ਹਾ ਗੁਪਤ ਹੀ ਸੀਗਾ। ਇਸ ਕਰਕੇ ਇਹਦਾ ਜਿਹੜਾ ਦਰਵਾਜ਼ਾ ਆ ਉਹ ਵੀ ਇਸ ਤਰ੍ਹਾਂ ਦਾ ਬਣਿਆ ਹੋਇਆ ਆ, ਬਹੁਤਾ ਵੱਡਾ ਨਹੀਂ ਹੈਗਾ। ਤੁਸੀਂ ਸੋਚ ਸਕਦੇ ਆ, ਕੋਈ ਸੋਚ ਸਕਦਾ ਇਸ ਤਰ੍ਹਾਂ ਦਾ ਕਿਲ੍ਹਾ ਵੀ ਹੋ ਸਕਦਾ ਆ ਜਿਹਦੇ ਗੇਟ ਬਿਲਕੁਲ ਉੱਪਰ ਜਾ ਕੇ ਬਣਿਆ ਹੋਵੇ। ਹੁਣ ਅੰਦਰ ਚੱਲਦੇ ਆ ਤੇ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਉਂਦੇ ਆ ਕਿਲ੍ਹੇ ਦਾ। ਕਾਫੀ ਕਮਰੇ ਬਣੇ ਹੋਏ ਆ ਕਿਲ੍ਹੇ ਦੇ ਅੰਦਰ, ਕੋਈ ਛੋਟਾ ਆ ਕੋਈ ਵੱਡਾ ਆ। ਅਸੀਂ ਸੋਚ ਰਹੇ ਆ ਕਿ ਉਸ ਸਮੇਂ ਕਿਸ ਤਰ੍ਹਾਂ ਇੱਥੇ ਕਿਲ੍ਹੇ ਨੂੰ ਬਣਾਇਆ ਗਿਆ ਸੀਗਾ, ਕਿੰਨੀ ਮਿਹਨਤ ਆਈ ਹੋਊਗੀ, ਕਿੱਦਾਂ ਪੱਥਰ ਚੂਨਾ ਇੱਥੇ ਲੈ ਕੇ ਆਏ ਹੋਣਗੇ। ਬਹੁਤ ਜ਼ਿਆਦਾ ਔਖਾ ਆ, ਜਿੱਥੇ ਅੱਜ ਸਾਨੂੰ ਪਤਾ ਅਸੀਂ ਕਿੱਦਾਂ ਪਹੁੰਚੇ ਆ। ਉਸ ਸਮੇਂ ਏਡਾ ਵੱਡਾ ਕਿਲ੍ਹਾ ਕਿੱਦਾਂ ਤਿਆਰ ਕੀਤਾ ਗਿਆ।
ਕਿਸੇ ਸਮੇਂ ਤੁਸੀਂ ਲਾ ਲਓ ਕਿ ਕਿੰਨਾ ਰੌਣਕ ਮੇਲਾ ਇੱਥੇ ਹੁੰਦਾ ਹੋਏਗਾ ਤੇ ਅੱਜ ਬਿਲਕੁਲ ਸ਼ਾਂਤੀ ਆ, ਸੁੰਨਸਾਨ ਆ। ਇਹਦੇ ਚਾਰੇ ਪਾਸੇ ਇਸ ਤਰ੍ਹਾਂ ਗਲਾਈ ਦੇ ਵਿੱਚ ਬਣੇ ਹੋਏ ਆ। ਚਲੋ ਹੁਣ ਚੱਲਦੇ ਆ ਅੱਗੇ ਨੂੰ, ਤੁਹਾਨੂੰ ਦਿਖਾਲਦੇ ਆ ਹੋਰ ਜਿੰਨਾ ਵੀ ਬਣਿਆ ਹੋਇਆ ਆ। ਅੰਦਰ ਕਾਫੀ ਝਾੜ ਝਿੰਡੇ ਆ, ਜਿਹਦੇ ਕਰਕੇ ਕਾਫੀ ਸਾਨੂੰ ਮੁਸ਼ਕਲ ਆ ਰਹੀ ਆ ਕਿਲਾ ਦਿਖਾਲਣ ਦੇ ਵਿੱਚ। ਇੱਧਰ ਵੀ ਇਸੇ ਤਰ੍ਹਾਂ ਦਾ ਹਾਲ ਆ, ਝੁੱਕ ਕੇ ਜਾਣਾ ਪੈ ਰਿਹਾ ਆ, ਕਿਉਂਕਿ ਜਿੰਨੇ ਵੀ ਅਸੀਂ ਦੇਖਿਆ ਕਿ ਅੰਦਰ ਆ ਦਰਵਾਜ਼ੇ ਆ, ਕਾਫੀ ਇਹਨਾਂ ਦਾ ਛੋਟਾ ਸਾਈਜ਼ ਆ। ਤੇ ਆ ਸਾਹਮਣੇ ਤੁਸੀਂ ਦੇਖ ਲਓ, ਦਰਖਤ ਨੇ ਸਾਰੀਆਂ ਕੰਧਾਂ ਜਿਹੜੀਆਂ ਪਾੜ ਦਿੱਤੀਆਂ ਆ, ਕਾਫੀ ਵਿਸ਼ਾਲ ਰੂਪ ਇਹਦਾ ਹੋ ਗਿਆ ਆ। ਨਾ ਕਿਸੇ ਸਰਕਾਰ ਨੇ ਇਹਦੀ ਕੇਅਰ ਕੀਤੀ, ਜਦ ਕਿ ਸਾਨੂੰ ਇਹ ਕਿਲਾ ਸਾਂਭ ਕੇ ਰੱਖਣਾ ਚਾਹੀਦਾ ਸੀਗਾ। ਇੱਕ ਤਰ੍ਹਾਂ ਸਿੱਖਾਂ ਦਾ ਕਿਲਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਜਿੱਥੇ ਉਹ ਇੱਕ ਤਰ੍ਹਾਂ ਰਣਨੀਤੀਆਂ ਜੰਗ ਦਾ ਪਲਾਨ ਕਰਦੇ ਰਹੇ। ਇਸੇ ਤਰ੍ਹਾਂ ਇੱਧਰਲਾ ਦੇਖ ਲਓ ਤੁਸੀਂ ਕਿਲੇ ਦਾ ਹਿੱਸਾ। ਇਸ ਕਿਲੇ ਦੇ ਵਿੱਚ ਕਾਫੀ ਜੀਆ ਜੰਤ, ਜਾਨਵਰ ਵੀ ਕਾਫੀ ਇੱਥੇ ਹੋਣਗੇ, ਕਿਉਂਕਿ ਜੰਗਲ ਦੇ ਵਿੱਚ ਇੱਕ ਤਰ੍ਹਾਂ ਇਹ ਕਿਲਾ ਆ ਜਿੱਥੇ ਹਰ ਇਨਸਾਨ ਦਾ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਲ ਆ। ਸਾਰੇ ਉਸੇ ਤਰ੍ਹਾਂ ਸੁਰਾਖ ਆ ਜਿਨ੍ਹਾਂ ਦੀ ਮੈਂ ਬਾਰ-ਬਾਰ ਗੱਲ ਕਰ ਰਿਹਾ ਆ। ਇਹਨਾਂ ਦੇ ਵਿੱਚ ਬੰਦੂਕਾਂ ਦਾਗੀਆਂ ਜਾਂਦੀਆਂ ਸੀ, ਦੂਰਬੀਨ ਰੱਖੀਆਂ ਜਾਂਦੀਆਂ ਸੀਗੀਆਂ ਤਾਂ ਕਿ ਦੁਸ਼ਮਣ ਦਾ ਪੂਰਾ ਪਤਾ ਲੱਗ ਸਕੇ। ਇਸੇ ਤਰ੍ਹਾਂ ਤੁਸੀਂ ਉੱਪਰ ਦੇਖ ਲਓ, ਇਹ ਸਾਰੇ ਇੱਕ ਤਰ੍ਹਾਂ ਉੱਪਰਲਾ ਜਿੱਦਾਂ ਤੁਸੀਂ ਲਾ ਲਓ ਕਿ ਪਾਰਟ ਸੀਗਾ ਕਿਲੇ ਦਾ, ਜਿਹਦੀਆਂ ਖਿੜਕੀਆਂ ਆ ਸਾਰੀਆਂ। ਥੱਲੇ ਆ ਸਾਰੇ ਦਰਵਾਜ਼ੇ ਆ ਤੇ ਉੱਪਰ ਖਿੜਕੀਆਂ ਆ। ਹੁਣ ਇਹ ਡਿਜ਼ਾਈਨ ਦੇਖ ਕੇ ਕਿਲੇ ਦਾ ਸਾਡੇ ਸਮਝ ਨਹੀਂ ਆ ਰਿਹਾ ਇਹਦੀ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਸੀ, ਕੀ ਰਣਨੀਤੀ ਸੀ ਉਸ ਸਮੇਂ ਉਹਨਾਂ ਦੀ ਕਿ ਕਿਲੇ ਨੂੰ ਇਸ ਤਰ੍ਹਾਂ ਦਾ ਬਣਾਇਆ ਗਿਆ ਆ। ਦਰਖਤਾਂ ਦਾ ਕਾਫੀ ਜ਼ਿਆਦਾ ਇੱਥੇ ਔਖਾ ਆ, ਤੁਸੀਂ ਦੇਖ ਲਓ। ਬਾਹਰਲੇ ਪਾਸੇ ਤੁਸੀਂ ਦੇਖ ਲਓ, ਅੰਦਰੋਂ ਦਿਖਾਇਆ ਸੀ ਤੁਹਾਨੂੰ ਤੇ ਇੰਨਾ ਪਤਾ ਨਹੀਂ ਲੱਗ ਰਿਹਾ ਸੀਗਾ, ਬਾਹਰੋਂ ਪਤਾ ਲੱਗਦਾ ਆ ਕਿ ਕੀ ਹਾਲ ਕਰਤਾ ਕਿਲੇ ਦਾ ਇਸ ਦਰਖਤ ਨੇ। ਇਸੇ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਉੱਧਰ ਦਿਖਾਇਆ ਸੀਗਾ ਕਿ ਕਿਲੇ ਦੇ ਚਾਰੇ ਪਾਸੇ ਇਸ ਤਰ੍ਹਾਂ ਦੇ ਗਲਾਈ ਦੇ ਵਿੱਚ ਜਿੱਦਾਂ ਕਿਲਿਆਂ 'ਚ ਹੁੰਦਾ ਹੀ ਆ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਇਹਦੇ ਉੱਤੇ ਸ਼ਾਇਦ ਕਿਲੇ ਦੇ ਜਿਹੜੇ ਉਸ ਸਮੇਂ ਸਿਪਾਹੀ ਹੋਣਗੇ ਉਹ ਨਿਗਰਾਨੀ ਰੱਖਦੇ ਹੋਣਗੇ ਇਹਦੇ ਉੱਪਰ ਜਾ ਕੇ, ਕਿਉਂਕਿ ਜੋ ਇਹ ਡਿਜ਼ਾਈਨ ਆ ਸਾਨੂੰ ਚਾਰੇ ਪਾਸੇ ਮਿਲ ਰਿਹਾ ਕਿਲੇ ਦੇ। ਚਲੋ ਇੱਧਰਲੇ ਪਾਸੇ ਚੱਲਦੇ ਆ। ਕਾਫੀ ਦੇਖ ਸਮਝ ਕੇ ਜਾਣਾ ਪੈ ਰਿਹਾ ਆ, ਕਸੂਸਰ ਕਾਫੀ ਆ ਇੱਥੇ।
ਉੱਪਰਲਾ ਤੁਸੀਂ ਦ੍ਰਿਸ਼ ਦੇਖ ਲਓ, ਕੰਧਾਂ ਤੇ ਘਾਹ ਹੀ ਘਾਹ ਉੱਗਿਆ ਪਿਆ ਆ। ਉਸ ਸਮੇਂ ਦੀਆਂ ਨਿਸ਼ਾਨੀਆਂ ਦੇਖ ਕੇ ਸਾਨੂੰ ਕਾਫੀ ਵਧੀਆ ਲੱਗਦਾ ਪਿਆ ਆ। ਕਿੰਨੇ ਸਾਲ ਹੋ ਗਏ ਆ, ਅੱਜ ਵੀ ਇਹ ਕਿਲ੍ਹਾ ਦੇਖਣ ਨੂੰ ਸਾਨੂੰ ਮਿਲਦਾ ਪਿਆ ਆ। ਹੁਣ ਤੁਹਾਨੂੰ ਕਿਲ੍ਹੇ ਦੀ ਤੀਸਰੀ ਜਿਹੜੀ ਗੋਲ ਡਿਜ਼ਾਈਨਿੰਗ ਆ, ਜਿਹਦੇ ਬਾਰੇ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਆ, ਤੇ ਉਹ ਇਹ ਆ। ਕਾਫੀ ਵਧੀਆ ਲੱਗੀ ਸਾਨੂੰ ਇਹ ਡਿਜ਼ਾਈਨਿੰਗ ਕਿਲ੍ਹੇ ਦੇ ਚਾਰੇ ਪਾਸੇ। ਇੱਧਰ ਵੀ ਇਸੇ ਤਰ੍ਹਾਂ ਤੁਸੀਂ ਦੇਖ ਲਓ, ਬੰਦੂਕਾਂ ਦਾਗਣ ਵਾਸਤੇ ਸੁਰਾਖ ਕੀਤੇ ਹੋਏ ਆ, ਕਾਫੀ ਆ। ਇੱਧਰਲੇ ਪਾਸੇ ਹੀ ਚਾਰ ਆ, ਚਾਰ ਇੱਧਰ ਆ, ਚਾਰ ਇੱਧਰ ਆ। ਕਿੰਨੀ ਜ਼ਿਆਦਾ ਸਖਤ ਸੁਰੱਖਿਆ ਹੋਊਗੀ ਉਸ ਵੇਲੇ, ਤੁਸੀਂ ਦੇਖ ਲਓ। ਸਿਪਾਹੀ ਸਿਪਾਹੀ ਸੀਗੇ। ਇੱਕ ਤਰ੍ਹਾਂ ਜੇ ਦੇਖਣਾ ਹੋਵੇ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਪਿਆ ਆ ਕਿ ਜਿੱਦਾਂ ਤੁਸੀਂ ਲਾ ਲਓ ਕਿ ਇੱਕ ਇਹ ਚੌਂਕੀ ਹੁੰਦੀ ਆ ਉਸ ਸਮੇਂ ਸਿੱਖਾਂ ਦੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੁਸੀਂ ਸਾਰੇ ਜਾਣਦੇ ਆ, ਤੇ ਇੱਕ ਆਪਣੇ ਪੰਜਾਬ ਦੇ ਵਾਸਤੇ ਉਹਨਾਂ ਨੇ ਕਿੰਨਾ ਸੰਘਰਸ਼ ਕੀਤਾ, ਤੇ ਅੱਜ ਹਿਮਾਚਲ ਦੇ ਵਿੱਚ ਲੁਕੇ ਹੋਏ ਇਸ ਤਰ੍ਹਾਂ ਦੇ ਉਹਨਾਂ ਦੇ ਕਿਲ੍ਹੇ ਮਿਲਦੇ ਪਏ ਆ, ਜਿਨ੍ਹਾਂ ਦਾ ਸ਼ਾਇਦ ਕਿਸੇ ਨੇ ਸੁਣਿਆ ਵੀ ਨਹੀਂ ਹੋਏਗਾ। ਜਿੱਦਾਂ ਜਿੱਦਾਂ ਅਸੀਂ ਕਿਲ੍ਹੇ ਦੇ ਅੰਦਰ ਹੋ ਜਾ ਰਹੇ ਆ ਤਾਂ ਕਾਫੀ ਝਾੜ ਝਿੰਡੇ ਵੱਧ ਰਹੇ ਆ, ਜਿਨ੍ਹਾਂ ਅੰਦਰ ਜਾਣਾ ਕਾਫੀ ਮੁਸ਼ਕਲ ਆ। ਹੁਣ ਇੱਧਰਲੇ ਪਾਸੇ ਅਸੀਂ ਆਏ ਆ। ਇਹ ਚੌਥੀ ਡਿਜ਼ਾਈਨਿੰਗ ਆ ਜਿਹੜੀ ਗੋਲਾਈ ਦੇ ਵਿੱਚ ਆ। ਇੱਧਰ ਵੀ ਸੇਮ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਤਿੰਨ ਡਿਜ਼ਾਈਨਿੰਗਾਂ ਦਿਖਾਈਆਂ, ਉਸੇ ਤਰ੍ਹਾਂ ਸੇਮ ਆ ਸਾਰਾ। ਬੰਦੂਕਾਂ ਦਾਗਣ ਵਾਸਤੇ, ਦੂਰਬੀਨ ਨਾਲ ਦੇਖਣ ਵਾਸਤੇ ਦੁਸ਼ਮਣਾਂ ਨੂੰ, ਸਾਰਾ ਉਸੇ ਤਰ੍ਹਾਂ ਬਣਿਆ ਹੋਇਆ ਆ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦਾ ਆ, ਇਹ ਕਿਲ੍ਹਾ 200 ਸਾਲ ਪੁਰਾਣਾ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੋਂ ਲਾਹੌਰ ਤੱਕ ਦਾ ਰਸਤਾ ਵੀ ਕਹਿੰਦੇ ਬਣਾਇਆ ਹੋਇਆ ਸੀਗਾ, ਤੇ ਜਿਹੜਾ ਹੁਣ ਇੱਕ ਤਰ੍ਹਾਂ ਮਿਟ ਗਿਆ ਆ। ਅਸੀਂ ਕਿਲ੍ਹੇ ਦੇ ਬਾਹਰ ਆ ਗਏ ਆ। ਹੁਣ ਵੀਡੀਓ ਦੀ ਸਮਾਪਤੀ ਕਰਦੇ ਆ। ਜਿੱਦਾਂ ਤੁਹਾਨੂੰ ਪਹਿਲਾਂ ਮੈਂ ਬਾਹਰਲੇ ਪਾਸੇ ਤਿੰਨ ਦਿਖਾਏ ਸੀ, ਕਿਉਂਕਿ ਜਿਹੜਾ ਇਹ ਕਿਲ੍ਹਾ ਆ, ਇਹ ਚਾਰ ਪਾਸੇ ਆ ਕਿਲ੍ਹੇ ਦੇ ਬਾਹਰਲੇ, ਤੇ ਆਹ ਪਾਸਾ ਰਹਿ ਗਿਆ ਜੀ ਚੌਥਾ। ਤੇ ਇਹ ਜਾਂਦੇ ਜਾਂਦੇ ਤੁਹਾਨੂੰ ਇੱਕ ਵਾਰ ਨਿਗਾਹ ਫਰਾ ਦਈਏ, ਕਿਉਂਕਿ ਇੱਧਰਲਾ ਪਾਸਾ ਬਾਕੀ ਤਿੰਨ ਪਾਸਿਆਂ ਨਾਲੋਂ ਕਾਫੀ ਜ਼ਿਆਦਾ ਡੇਂਜਰਸ ਆ। ਤੁਸੀਂ ਦੇਖ ਸਕਦੇ ਆ, ਦੂਰ ਦੂਰ ਤੱਕ ਦਿਖਾਈ ਦੇ ਰਿਹਾ ਆ ਆਲੇ ਦੁਆਲੇ ਦੇ ਪਿੰਡ।
ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਮੇਰੀ ਤੁਹਾਨੂੰ ਸਾਰਿਆਂ ਨੂੰ ਹੰਬਲ ਰਿਕਵੈਸਟ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੁਸੀਂ ਦੇਖ ਹੀ ਲਿਆ ਕਿੱਦਾਂ ਅਸੀਂ ਮੌਤ ਦੇ ਘਰ ਦੇ ਵਿੱਚ ਦਾਖਲ ਹੋਏ ਆ। ਬਹੁਤ ਜ਼ਿਆਦਾ ਔਖਾ ਸੀ ਇਸ ਕਿਲੇ ਤੱਕ ਪਹੁੰਚਣਾ ਤੇ ਬਾਕੀ ਤੁਹਾਡੀ ਸਪੋਰਟ ਤੋਂ ਬਿਨਾ ਤਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਏ ਹੋਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਚਲੋ ਹੁਣ ਚੱਲਦੇ ਆਂ, ਕਿਉਂਕਿ ਜਾਣ ਨੂੰ ਵੀ ਕਾਫੀ ਟਾਈਮ ਲੱਗਣਾ ਆ। ਪਹਿਲਾਂ ਵੀ ਸਾਨੂੰ 2 ਘੰਟੇ ਲੱਗੇ ਸੀ ਕਿਲੇ ਤੱਕ ਪਹੁੰਚਣ ਲਈ, ਉਨਾ ਕੁ ਟਾਈਮ ਸਾਨੂੰ ਹੁਣ ਜਾਣ ਨੂੰ ਲੱਗ ਜਾਏਗਾ। ਧੰਨਵਾਦ।